Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕੇਂਦਰੀ ਜੇਲ੍ਹ ਕਪੂਰਥਲਾ ਵਿੱਚ ਹਵਾਲਾਤੀਆਂ ਦੇ ਦੋ ਗੁੱਟਾਂ ਵਿੱਚ ਆਪਸੀ ਰੰਜਿਸ਼ ਕਾਰਨ ਲਗਭਗ ਅੱਠ ਵਜੇ ਦੇ ਕਰੀਬ ਹੋਈ ਲੜਾਈ ਵਿੱਚ ਚਾਰ ਹਵਾਲਾਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜੇਲ੍ਹ ਪੁਲਿਸ ਨੇ ਸਿਵਲ ਹਸਪਤਾਲ ਕਪੂਰਥਲਾ ਵਿੱਚ ਇਲਾਜ ਲਈ ਦਾਖਲ ਕਰਵਾਇਆ। ਇਹਨਾਂ ਵਿੱਚੋਂ ਇੱਕ ਹਵਾਲਾਤੀ ਮੁਕੇਸ਼ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਹੈ। ਸਿਵਲ ਹਸਪਤਾਲ ਵਿੱਚ ਇਸ ਸਮੇਂ ਸਿਮਰਨਜੀਤ ਸਿੰਘ, ਵਿਸ਼ਾਲ ਸਬਰਵਾਲ ਤੇ ਸੁਨੀਲ ਜੇਰੇ ਇਲਾਜ ਹਨ। ਸਿਮਰਨਜੀਤ ਸਿੰਘ ਤੇ ਵਿਸ਼ਾਲ ਸਬਰਵਾਲ ਕਤਲ ਦੇ ਕੇਸ ਵਿੱਚ ਜੇਲ੍ਹ ਵਿੱਚ ਬੰਦ ਹਨ। ਨੇ ਦੱਸਿਆ ਕਿ ਰੰਜਿਸ਼ਨ ਉਹਨਾਂ ਦੀ ਨਾਲ ਵਾਲੀ ਬੈਰਕ ਵਿੱਚ ਬੰਦ ਹਵਾਲਾਤੀਆਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਤੇ ਸੂਇਆਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਸਬੰਧੀ ਥਾਣਾ ਕੋਤਵਾਲੀ ਦੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਕਪੂਰਥਲਾ ਤੋਂ ਬਿਊਰੋ ਰਿਪੋਰਟ।
ਐਕਚੁਅਲੀ ਮੇਰੀ ਡਿਊਟੀ ਵਿੱਚ ਤੇ ਮੈਂ ਇੱਕ ਜਣੇ ਨੂੰ ਰਿਪੋਰਟ ਕੀਤਾ, ਪਰ ਪਹਿਲੇ ਡਾਕਟਰ ਸਾਹਿਬ ਦੱਸ ਕੇ ਗਏ ਨੇ ਕਿ ਚਾਰ ਜਣਿਆਂ ਦਾ ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ, ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ, ਫਿਰ ਫਰਦਰ ਕੁਝ ਕਹਿ ਸਕਦੇ ਹਾਂ।
ਠੀਕ ਹੈ ਜੀ।
ਸਰ, ਇੰਜਰੀਜ਼ ਸੀਗੀਆਂ ਕਿ ਜਿਹੜਾ ਤੁਸੀਂ ਚੈੱਕ ਕੀਤਾ ਹੈ, ਕਿਸ ਚੀਜ਼ ਨਾਲ ਮਤਲਬ ਕਿ ਅਹ, ਹੋਏ ਆਪਣੇ ਨਾ?
ਐਜ਼ ਸੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਚੀਜ਼, ਪਰ ਇੰਜਰੀਜ਼ ਤੇ ਸੀ, ਉਹਦੇ ਆਪਾਂ ਰਿਕਾਰਡ ਵਿੱਚ ਲੈ ਲਈਏ ਇਨਵੈਸਟੀਗੇਸ਼ਨਸ 'ਚ ਉਹ, ਪਰ ਉਹ ਚੀਜ਼ ਆਪਾਂ ਕੌਨਫੀਡੈਂਸ਼ੀਅਲ ਡਿਸਕਲੋਜ਼ ਨਹੀਂ ਕਰ ਸਕਦੇ।
ਸਮਥਿੰਗ ਸ਼ਾਰਪ ਵੈਪਨ ਹੈ ਜਾਂ ਫਿਰ ਕਿਸੇ ਚੀਜ਼ ਨਾਲ?
ਨਹੀਂ, ਸੌਰੀ, ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ।
ਜ਼ਿਆਦਾਤਰ ਇੰਜਰੀ ਹੈ ਕਿੱਥੇ ਉਹਨਾਂ ਦੇ ਬੋਡੀ ਤੇ ਕਿੱਥੇ?
ਮੋਸਟਲੀ ਇਹ ਹੈਡ ਰੀਜਨ ਵਿੱਚ ਹੈਗੀਆਂ ਇੰਜਰੀਜ਼, ਹਾਂਜੀ।
ਠੀਕ।
ਕਿੰਨੇ ਇੰਜਰਡ ਹੋਏ ਕਿੰਨੇ ਨੇ, ਮਤਲਬ ਕਿ ਜਿਹੜੇ ਇੱਥੇ ਆਏ ਸੀਗੇ ਟੋਟਲ?
ਇੰਜਰੀ ਤੇ ਸਾਰਿਆਂ ਦੀ ਕੋਈ ਨਾ ਕੋਈ ਹੈਗੀਆਂ ਨੇ, ਪਰ ਜੋ ਇਹ ਜੇ- ਜਿਹੜਾ ਮੇਰੇ ਕੋਲ ਪੇਸ਼ੈਂਟ ਹੈ ਸੁਨੀਲ, ਜਿਹਦੀ ਜਿਹੜਾ ਮੇਰੇ ਅੰਡਰ ਇਨਵੈਸਟੀਗੇਸ਼ਨ, ਉਹਦੀ ਮੋਸਟਲੀ ਹੈਡ ਦੀ ਇੰਜਰੀਜ਼ ਆਈਆਂ।
ਹਾਂਜੀ। ਅੱਛਾ ਜੀ। ਜਿਹੜੇ ਦੂਜੇ ਆਪਣੇ ਵਾਪਸ ਭੇਜ ਦਿੱਤੇ, ਉਹਨਾਂ ਦੇ ਵੀ ਇੰਜਰੀ ਸੀਗੀਆਂ ਜੀ?
ਉਹਨਾਂ ਦੀ ਵੈਸੇ ਮੈਂ ਦੇਖੀ ਨਹੀਂ ਹੈਗੀ, ਉਹ ਮੇਰੀ ਡਿਊਟੀ 'ਚ ਨਹੀਂ ਆਏ।
ਜੀ।
ਉਹਨਾਂ ਬਾਰੇ ਮੈਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ, ਪਰ ਜਿਹੜਾ ਮੇਰਾ ਪੇਸ਼ੈਂਟ ਉਹਦੇ ਬਾਰੇ ਆਪਾਂ ਜ਼ਿਆਦਾ ਦੱਸ ਸਕਦੇ।
ਟੋਟਲ ਚਾਰ ਹੀ ਆਏ ਡਾਕਟਰ ਸਾਹਿਬ?
ਜੋ ਟੋਟਲ ਚਾਰ ਆਏ ਹਜੇ ਫਿਲਹਾਲ ਚਾਰ ਆਏ।
ਸੁਨੀਲ ਨੂੰ ਅੰਡਰ ਆਬਜ਼ਰਵੇਸ਼ਨ ਰੱਖਣਾ ਪਏਗਾ ਕਿੰਨੀ ਦੇਰ ਜਾਂ ਫਿਰ ਰੈਫਰ ਤੁਸੀਂ ਵਾਪਸ ਭੇਜ ਸਕਦੇ ਹੋ ਜਿੱਦਾਂ ਬਾਕੀ ਨੂੰ ਗਏ ਨੇ?
ਇਹ ਫਰਦਰ ਆਪਾਂ ਦੇਖਦੇ ਸਿਟੀ ਵਿੱਚ ਕੀ ਆਉਂਦਾ ਜਾਂ ਕਿੱਦਾਂ, ਉਹਦੇ ਹਿਸਾਬ ਨਾਲ ਹੀ ਆਪਾਂ ਅੱਗੇ ਕੁਝ ਕਮੈਂਟ ਕਰ ਸਕਦੇ ਹਾਂ। ਹਜੇ ਫਿਲਹਾਲ ਉੱਤੇ ਆਪਾਂ ਕਮੈਂਟ ਨਹੀਂ ਕਰ ਸਕਦੇ।